ਕੋਈ ਨਾ ਸੀਰਤ, ਤੂੰ ਫਿਕਰ ਨਾ ਕਰ, ਇੱਕ ਦਿਨ ਆਪਣੀ ਵੀ ਵਾਹਿਗੁਰੂ ਸੁਣੂਗਾ।
ਕੀ ਸੁਣੂਗਾ ਜੀ ਵਾਹਿਗੁਰੂ? ਅੱਜ ਤੱਕ ਤਾਂ ਸੁਣੀ ਨਹੀਂ ਵਾਹਿਗੁਰੂ ਨੇ ਆਪਣੀ।
ਲੈ ਨੇਹਾ, ਇੱਥੇ ਬੈਠੀ ਆ, ਅੰਦਰ ਬੈਠ ਜਾਂਦੀ।
ਭਾਬੀ, ਅੰਦਰ ਨਾ ਮੈਨੂੰ ਘਬਰਾਹਟ ਜੀ ਹੋਈ ਜਾਂਦੀ ਸੀ, ਮੈਂ ਤਾਂ ਬਹਿ ਗਈ, ਨਾਲੇ ਹਵਾ ਚੱਲੀ ਜਾਂਦੀ ਹੈਗੀ।
ਨਾ ਕੀ ਹੋ ਗਿਆ, ਠੀਕ ਤਾਂ?
ਹਾਂ ਭਾਬੀ, ਠੀਕ ਆ, ਤਾਂ ਵੈਸੇ।
ਦਵਾ ਦਵਾਈ ਲੈ ਲਈ?
ਹਾਂ, ਦਵਾਈ ਤਾਂ ਲੈ ਲਈ।
ਤਾਂ ਖੁਸ਼ੀ ਵਾਲੀ ਗੱਲ ਆ। ਆ ਜਾ ਅੰਦਰ ਬੈਠ, ਮੈਂ ਦੱਸ ਦੇ ਤੇਰੇ ਵੀਰੇ ਤੇ ਮਾਸੀ ਨੂੰ। ਆ ਜਾ। ਨੇਹਾ, ਠੀਕ ਹੈ?
ਦੇਖੀ ਦੇਖੀ, ਉੱਥੇ ਕਿਵੇਂ ਝਾਕੀ ਜਾਂਦਾ।
ਕਿੰਨਾ ਸੋਹਣਾ ਬੇਬੇ ਕਾਕੂ।
ਹੋਰ।
ਵਾਹਿਗੁਰੂ ਗੁਰੂ ਵਾਹਿਗੁਰੂ ਵਾਹਿ ਵਾਹਿਗੁਰੂ।
ਲੈ ਮੈਂ ਵੀ ਚੱਕ ਲਾਂ ਜਵਾਕ ਨੂੰ। ਕਿਵੇਂ ਪਿਆ? ਕਿੰਨਾ ਸੋਹਣਾ, ਦੇਖੀ ਮੇਰਾ ਪੁੱਤ।
ਵਾਹਿਗੁਰੂ ਨੇ ਐਡੀ ਖੁਸ਼ੀ ਦਿੱਤੀ ਹੈ ਅਤੇ ਜੇ ਮੇਰੇ ਪੁੱਤ ਨੂੰ ਫੋਨ ਲੱਗ ਜੇ ਤਾਂ ਉਹਨੂੰ ਵੀ ਕਿੰਨੀ ਖੁਸ਼ੀ ਮਿਲੇ, ਅਤੇ ਜੇ ਉਹ ਹੁੰਦਾ ਉਰੇ ਤਾਂ ਗੱਲ ਕੁਛ ਹੋਰ ਹੀ ਹੋਣੀ ਸੀ, ਖੁਸ਼ੀ ਦੂਣੀ ਤੋਂ ਚੌਗਣੀ ਹੋ ਜਾਂਦੀ। ਹੁਣ ਮੈਂ ਕਰਾਂ ਕੀ, ਫੋਨ ਹੀ ਨਹੀਂ ਲੱਗਦਾ, ਟੂੰ ਟੂੰ ਕਰਕੇ ਕੱਟਿਆ ਜਾਂਦਾ ਹੈਗਾ। ਅਵਤਾਰ ਨੂੰ ਲਾ ਕੇ ਦੇਖਦੀ ਹਾਂ ਫੋਨ, ਜੇ ਲੱਗ ਜੇ ਭਲਾ। ਲੈ ਇਹ ਵੀ ਕੱਟਿਆ ਗਿਆ, ਇਹ ਵੀ ਨਹੀਂ ਲੱਗਿਆ ਹੈਗਾ, ਟੂੰ ਟੂੰ ਕਰਕੇ ਇਹ ਕੱਟਿਆ ਗਿਆ। ਹੁਣ ਕਰਾਂ ਤਾਂ ਮੈਂ ਕਰਾਂ ਤਾਂ ਕੀ ਕਰਾਂ?
ਮੈਂ ਤਾਂ ਐਂ ਕਹਿੰਦੀ ਆ ਵੀ ਮੈਂ ਮੰਗੇ ਨੂੰ ਹੀ ਕਹਿ ਦਿੰਦੀ ਆ ਵੀ ਭਾਈ ਤੂੰ ਹੀ ਦੱਸ।
ਉਹ ਕੀ ਹੋ ਗਿਆ ਬੇਬੇ?
ਪੁੱਤ ਫੋਨ ਲਾ ਲਾ ਦੇਖੀ ਇਹਨੇ, ਨਾ ਲੱਗਦਾ ਹੀ ਨਹੀਂ, ਨਾ ਤਾਂ ਸੀਰੇ ਨੂੰ ਲੱਗਦਾ।
ਅੱਛਾ।
ਤੇ ਫਿਰ ਮੈਂ ਕਿਹਾ ਚੱਲ ਉਹਦੇ ਦੋਸਤ ਆ ਜਿਹੜਾ ਅਵਤਾਰ, ਉਹਨੂੰ ਲਾ ਕੇ ਦੇਖ ਲਾਂ।
ਅੱਛਾ।
ਉਹ ਵੀ ਟੂੰ ਟੂੰ ਕਰਕੇ ਕੱਟਿਆ ਗਿਆ। ਹੁਣ ਕਿਵੇਂ ਕਰਾਂ ਮੈਂ ਦੱਸ?
ਉਹ ਚੱਲ ਕੋਈ ਨਾ ਬੇਬੇ, ਉੱਥੇ ਨੈਟਵਰਕ ਨਹੀਂ ਹੈਗਾ।
ਆ ਬਸ ਆਹੀ ਗੱਲ ਹੈ। ਫਿਰ ਮੈਂ ਆਈ ਸੀ ਵੀ ਇੰਨੀ ਖੁਸ਼ੀ ਹੈ, ਹੈ ਨਾ, ਜੇ ਸੀਰੇ ਨੂੰ ਪਤਾ ਲੱਗ ਜੇ ਤਾਂ ਉਹ ਖੁਸ਼ੀ ਨਾਲ ਦੁੱਗਣਾ ਚੌਗਣਾ ਹੋ ਜੇ, ਹੈ ਨਾ।
ਇਹ ਤਾਂ ਗੱਲ ਹੈਗੀ ਹੈ ਬੇਬੇ, ਪਰ ਆਪਣੇ ਕੋਲ ਵੀ ਕੋਈ ਹੱਲ ਨਹੀਂ ਹੈਗਾ ਨਾ ਹੁਣ ਵੀ ਆਪਾਂ ਨੂੰ ਦੱਸ ਦਿੰਦੇ।
ਹੌਸਲੇ ਵਾਲੀ ਗੱਲ ਹੁੰਦੀ ਹੈ। ਉਹੀ ਤਾਂ ਹੈ। ਫਿਰ ਹੁਣ ਕਿਵੇਂ ਕਰੀਏ? ਉਹਨੂੰ ਪਤਾ ਤਾਂ ਜ਼ਰੂਰੀ ਹੈ, ਦੱਸਣਾ ਤਾਂ ਚਾਹੀਦਾ ਸੀ, ਹੈ ਨਾ, ਆਪਣਾ ਹੱਕ ਬਣਦਾ।
ਹੋਰ ਇਕੱਲਾ ਉਹੀ ਰਹਿ ਗਿਆ, ਸਾਰਿਆਂ ਨੂੰ ਪਤਾ ਲੱਗ ਗਿਆ।
ਹੋਰ ਸਭ ਨੂੰ ਪਤਾ ਲੱਗ ਗਿਆ, ਹੁਣ ਕਿਵੇਂ ਕਰੀਏ?
ਜੇ ਉਹਨੂੰ ਵੀ ਪਤਾ ਲੱਗਿਆ ਉਹ ਤਾਂ ਭੱਜਿਆ ਆਉਂਦਾ, ਛੁੱਟੀ ਲੈ ਕੇ ਆਇਆ ਨਾ ਉਹਦੀ।
ਲੈ ਉਹ ਤਾਂ ਅਹ, ਛੁੱਟੀ ਲੈ ਕੇ ਉਹਦੀ ਵੱਜਦਾ ਉਰੇ ਤੇ ਹੌਸਲੇ ਨਾਲ ਐਂ ਥੱਬੇ 'ਚ ਹੋ ਜਾਂਦਾ।
ਹਾਂ ਚੱਲ ਕੋਈ ਨਾ ਬੇਬੇ, ਮੈਂ ਲਾ ਕੇ ਦੇਖੂੰਗਾ ਜੇ ਲੱਗ ਗਿਆ ਸਿਰੇ ਦਾ।
ਕਿਵੇਂ ਤੂੰ ਲਾ ਕੇ ਦੇਖੀ ਭਲਾ ਹੈਂ।
ਹਾਂ ਕੋਈ ਗੱਲ ਨਹੀਂ, ਅਵਤਾਰ ਨੂੰ ਵੀ ਦੇਖ ਲੂੰ, ਜੇ ਅਵਤਾਰ ਦਾ ਲੱਗਾ ਉਹਨੂੰ ਕਹਿ ਦਾਂਗੇ ਵੀ ਉਹ ਸੁਨੇਹਾ ਲਾ ਦੂਗਾ ਉਹਦੇ ਚੱਕਰ।
ਹਾਂ, ਇਹ ਤੇ ਤਾਂ ਲੱਗਿਆ ਨਹੀਂ, ਮੈਂ ਲਾਇਆ ਸੀ ਅਵਤਾਰ ਨੂੰ ਵੀ।
ਕੋਈ ਨਾ, ਤਾਂ ਮੈਂ ਵੀ ਰੋਜ਼ ਹੀ ਲਈ ਜਾਂਦਾ ਬੇਬੇ, ਪਰ ਕੀ ਕਰੀਏ, ਲੱਗਦਾ ਹੀ ਨਹੀਂ ਹੈਗਾ ਨਾ ਕੁਛ ਪਤਾ ਲੱਗਦਾ।
ਹਾਂ, ਉਹੀ ਤਾਂ ਹੈ, ਹੁਣ ਫਿਰ ਕਿਵੇਂ ਕਰਨਾ ਹੈ?
ਚੱਲ ਮੈਂ ਜਾਂਦਾ ਖੇਤ ਕੰਨੀ, ਤੇ ਜੇ ਕੋਈ ਲੋੜ ਹੋਈ ਮੈਨੂੰ ਫੋਨ ਕਰ ਦਿਓ, ਠੀਕ ਹੈ?
ਹਾਂ, ਚੰਗਾ ਪੁੱਤ, ਠੀਕ।
ਤੇ ਨਾਲੇ ਮਾੜਾ ਜਿਹਾ ਨੇਹਾ ਦਾ ਧਿਆਨ ਰੱਖਿਓ, ਜੇ ਕੋਈ ਚੀਜ਼ ਚੂਜ਼ ਦੀ ਲੋੜ ਆ ਮੈਂ ਲਿਆ ਦੇਣਾ ਗਾ।
ਹਾਂ ਹਾਂ, ਕੋਈ ਨਹੀਂ ਪੁੱਤ। ਨਾ, ਹਜੇ ਤਾਂ ਕੋਈ ਚੀਜ਼ ਦੀ ਲੋੜ ਨਹੀਂ, ਜੇ ਲੋੜ ਪਈ ਤਾਂ ਫੋਨ ਕਰ ਦਿਆਂਗੇ ਤੈਨੂੰ, ਠੀਕ ਹੈ।
ਹਾਂ ਕੋਈ ਨਾ, ਮੈਂ ਖੇਤ ਜਾਇਆ ਮੈਂ, ਚੱਲ
ਜਾਂ ਤੂੰ ਖੇਤ ਦਾ ਕੰਮ ਸੰਭਾਲ ਪੁੱਤ, ਕਾਏ ਦਿਨ ਹੋ ਗਏ ਰੁੱਝੇ ਪਿਆ ਨੂੰ ਆਪਾਂ ਨੂੰ।
ਠੀਕ ਹੈ।
ਪਰਮਾਤਮਾ ਨੇ ਵਧੀਆ ਸੁਣ ਲਈ ਭਾਈ, ਤੇ ਮੈਂ ਕਹਿੰਦੀ ਹਾਂ, ਵਾਹਿਗੁਰੂ ਹਰ ਇੱਕ ਦੀ ਐਂ ਸੁਣੀ। ਚਲ ਦੇਖਦੀ ਹਾਂ ਜਾ ਕੇ ਨੇਹਾ ਨੂੰ।
ਕਿੰਨੇ ਦਿਨ ਹੋ ਗਏ ਖੇਤ ਨਹੀਂ ਆਇਆ ਗਿਆ। ਚੱਲ ਵਧੀਆ ਹੋ ਗਿਆ ਕੰਮ ਉਹ ਵੀ, ਬੈਰੂ ਨੇ ਸੁਣ ਲਈ ਨੇਹਾ ਦੀ। ਚੱਲ ਹੁਣ ਸੁੱਖੀ ਸੰਦੀ ਆਪਦੇ ਘਰੇ ਜਾਊਗੀ, ਆਪਣੀ ਟੈਨਸ਼ਨ ਦੂਰ ਹੋ ਗਈ। ਬਸ ਹੁਣ ਤਾਂ ਇੱਕੋ ਹੀ ਫਿਕਰ ਹੈ ਕਿ ਨਾ ਸੀਰੇ ਨਾਲ ਗੱਲ ਹੋ ਜੇ, ਫਿਰ ਮੈਂ ਜਮਾਂ ਬੇਫਿਕਰਾ ਹੋ ਜਾਊਂਗਾ। ਫੋਨ ਲਾ ਕੇ ਦੇਖੀਏ ਸੀਰੇ ਨੂੰ, ਕੀ ਲੱਗੀ ਜਾਵੇ। ਹੁਣ ਤਾਂ ਬੇਬੇ ਵਿਚਾਰੀ ਸਵੇਰ ਦੀ ਲਾਉਣ ਲੱਗੀ ਹੈ, ਕਹਿੰਦੀ ਲੱਗਦਾ ਨਹੀਂ ਹੈਗਾ। ਅਵਤਾਰ ਨੂੰ ਲਾ ਕੇ ਦੇਖ ਲੈ, ਨਹੀਂ ਫਿਰ ਲੈ ਫੋਨ ਤਾਂ ਲੱਗ ਗਿਆ, ਚੱਕਦੇ ਨਹੀਂ ਹੈਗਾ, ਲੱਗ ਤਾਂ ਗਿਆ। ਹੈਲੋ, ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਨੇ? ਹਾਂ ਅਸੀਂ ਠੀਕ ਹਾਂ, ਵਧੀਆ ਜਮਾਂ, ਤੁਸੀਂ ਦੱਸੋ? ਵਧੀਆ ਵਧੀਆ, ਵਧਾਈਆਂ ਬਾਈ ਪਹਿਲਾਂ ਤਾਂ ਤੁਹਾਨੂੰ। ਓਹੋ, ਤੁਹਾਨੂੰ ਪਤਾ ਨਹੀਂ ਮੈਂ ਮਾਮਾ ਬਣ ਗਿਆ ਤੇ ਤੁਸੀਂ ਡੈਡੀ ਬਣ ਗਏ। ਨਹੀਂ ਬਾਈ, ਤੁਹਾਡੇ ਨਾਲ ਥੋੜ੍ਹੀ ਮੈਂ ਮਜ਼ਾਕ ਕਰੂੰਗਾ। ਉਹ ਨਹੀਂ ਕਰਦਾ, ਮਜ਼ਾਕ ਨਹੀਂ ਕਰਦਾ, ਸੱਚੀ ਕਹਿ ਰਿਹਾ ਗਾ ਬਈ। ਅਸੀਂ ਤਾਂ ਤੁਹਾਨੂੰ ਕਿੱਦਾਂ ਦੱਸਣਾ ਸੀਗਾ, ਪਰ ਕੀ ਕਰੀਏ, ਤੁਹਾਡਾ ਫੋਨ ਹੀ ਨਹੀਂ ਲੱਗਦਾ।
ਫਿਰ ਤੁਸੀਂ ਆਪ ਲਾ ਕੇ ਦੱਸ ਦਿੰਦੇ। ਨਹੀਂ ਬਈ, ਅਸੀਂ ਤਾਂ ਅਵਤਾਰ ਨਾਲ ਵੀ ਬਥੇਰੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਅਵਤਾਰ ਦਾ ਵੀ ਫੋਨ ਲੱਗਿਆ ਨਹੀਂ ਹੈਗਾ। ਹਾਂ ਹਾਂ ਬਈ, ਉਹ ਵੀ ਡਿਊਟੀ ਤੇ ਆ ਰਿਹਾ ਹੈਗਾ। ਐਂ ਤਾਂ ਮੈਨੂੰ ਬੇਬੇ ਨੇ ਦੱਸਿਆ ਸੀਗਾ ਵੀ ਉਹ ਬੇਬੇ ਹੋਰਾਂ ਨੂੰ ਅਵਤਾਰ ਛੱਡ ਕੇ ਗਿਆ। ਹਾਂ ਬਈ, ਹੁਣ ਤਾਂ ਤੁਸੀਂ ਬਸ ਛੇਤੀ ਛੇਤੀ ਆ ਜਾਓ ਛੁੱਟੀ ਲੈ ਕੇ, ਤੇ ਆ ਕੇ ਆਪਦਾ ਮੁੰਡਾ ਦੇਖੋ। ਠੀਕ ਹੈ। ਕੀ ਹੋ ਗਿਆ, ਫੋਨ ਹੀ ਕੱਟਿਆ ਗਿਆ। ਲੈ, ਫੇਰ ਲੱਗਣੋਂ ਹਟ ਗਿਆ, ਫੇਰ ਨੈਟਵਰਕ ਤੋਂ ਬਾਹਰ। ਹੁਣ ਬਾਈ ਕਹਿੰਦਾ ਮੇਰੇ ਤਾਂ ਫੋਨ ਹੀ ਖੋਖਾ ਬਣ ਰਿਹਾ ਹੈਗਾ, ਕਿਸੇ ਕੰਮ ਦਾ ਨਹੀਂ ਸੀਗਾ। ਚੱਲ ਆਪਾਂ ਕਿਹੜਾ ਹੁਣ ਇਹ ਗੱਲ ਜਾ ਕੇ ਨੇਹਾ ਨੂੰ ਤੇ ਬੇਬੇ ਨੂੰ ਦੱਸੀਏ ਵੀ ਮੇਰੀ ਫੌਜੀ ਨਾਲ ਗੱਲ ਹੋ ਗਈ, ਉਹ ਕਿੰਨਾ ਖੁਸ਼ ਹੋਣਗੀਆਂ। ਚੱਲ ਇਹ ਦੱਸਦੇ ਚੱਲ ਕੇ ਬੇਬੇ ਨੂੰ।
ਨੇਹਾ, ਇੰਨਾ ਕਿਉਂ ਰੋਈ ਜਾਂਦਾ ਇਹ?
ਪਤਾ ਨਹੀਂ ਭਾਬੀ ਕੀ ਹੋ ਗਿਆ।
ਦੁੱਧ ਲੈ ਕੇ ਆਵਾਂ ਇਹਦੇ ਵਾਸਤੇ?
ਨਾ ਭਾਬੀ, ਦੁੱਧ ਤਾਂ ਪੀ ਲਿਆ ਨੇ, ਚੁੱਪ।
ਰਿਆੜ ਵਾਲੀ ਦਵਾਈ ਦਿੱਤੀ ਸੀ?
ਦੇ ਤੀ ਭਾਬੀ। ਬਸ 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 ਪੁੱਤ ਬਸ।
ਨੇਹਾ, ਐਂ ਕਾਹਤੋਂ ਕਰੀ ਜਾਂਦਾ ਇਹ?
ਪਤਾ ਨਹੀਂ ਭਾਬੀ ਕੀ ਹੋ ਗਿਆ।
ਮੈਨੂੰ ਫੜਾ ਦੇ, ਮੈਂ ਵੇਖਾਂ ਚੁੱਪ ਕਰਾ ਕੇ, ਕੀ ਪਤਾ ਹੋ ਹੀ ਜਾਵੇ ਮੇਰੇ ਕੋਲ।
ਲੈ ਭਾਬੀ।
ਨੇਹਾ, ਚੁੱਪ ਹੀ ਨਹੀਂ ਹੁੰਦਾ। ਹਾਂ।
ਭਾਬੀ ਐਂ ਕਰ ਲੈ, ਮੈਨੂੰ ਗੇੜੇ ਦਵਾਉਣੀ ਆ ਬਾਹਰ।
ਨੇਹਾ,
ਹਾਂ ਵੀਰੇ।
ਤੈਨੂੰ ਇੱਕ ਖੁਸ਼ਖਬਰੀ ਦੀ ਗੱਲ ਦੱਸਾਂ?
ਹਾਂ ਵੀਰੇ।
ਮੇਰੀ ਨਾ ਸਿਰੇ ਨਾਲ ਗੱਲ ਹੋਈ ਸੀਗੀ।
ਹੈ ਵੀਰੇ?
ਹਾਂ ਸੱਚੀ।
ਕਿਵੇਂ ਨੇ, ਠੀਕ ਸੀ?
ਹਾਂ ਠੀਕ ਹੈ, ਵਧੀਆ।
ਕਦੋਂ ਆਉਣਗੇ?
ਉਹ ਬਸ ਕਹਿੰਦਾ ਕਹਿੰਦਾ ਮੈਂ ਛੇਤੀ ਆ ਜਾਊਂਗਾ। ਮੈਂ ਉਹਨੂੰ ਦੱਸਤਾ ਸੀਗਾ ਵੀ ਤੂੰ ਡੈਡੀ ਬਣ ਗਿਆ ਤੇ ਬਹੁਤ ਖੁਸ਼ ਹੋਇਆ ਉਹ।
ਅੱਛਾ, ਚੱਲ ਵਧੀਆ ਵੀਰੇ, ਮੇਰੀ ਵੀ ਗੱਲ ਕਰਾ ਦਿੰਦੇ।
ਹਾਂ, ਉਹ ਮੇਰੀ ਗੱਲ ਹੋ ਗਈ, ਉਹ ਫੋਨ ਕੱਟਿਆ ਗਿਆ, ਨੈਟਵਰਕ ਨਹੀਂ ਹੈਗਾ।
ਇੱਕ ਤਾਂ ਵੀਰੇ ਉਹਨਾਂ ਦੀ ਡਿਊਟੀ ਇਹੋ ਜਿਹੀ ਜਗ੍ਹਾ ਤੇ ਲੱਗ ਜਾਂਦੀ, ਉੱਥੇ ਰੇਂਜ ਹੀ ਨਹੀਂ ਆਉਂਦੀ।
ਮੇਰੀ ਵੀ ਥੋੜ੍ਹੀ ਜਿਹੀ ਗੱਲ ਹੀ ਹੋਈ ਸੀ, ਦੋ ਕੁ ਮਿੰਟ।
ਅੱਛਾ,
ਹਾਂ, ਮੈਂ ਸਾਰਾ ਕੁਝ ਦੱਸਤਾ ਸੀ ਉਹਨੂੰ।
ਊਂ ਤਾਂ ਠੀਕ ਨੇ ਨਾ ਉਹ?
ਹਾਂ ਉਹ ਠੀਕ ਹੈ, ਕਹਿੰਦਾ ਉੱਥੇ ਨੈਟਵਰਕ ਨਹੀਂ ਹੈਗਾ, ਤਾਂ ਕਰਕੇ ਮੈਂ ਨਾ ਤਾਂ ਫੋਨ ਲਾ ਸਕਦਾ ਕਿਸੇ ਨੂੰ ਤੇ ਨਾ ਹੀ ਕਹਿੰਦਾ ਮੇਰੇ ਕੋਲੇ ਫੋਨ ਆਉਂਦਾ ਹੈਗਾ।
ਅੱਛਾ, ਠੀਕ ਆ।
ਤੇ ਆਉਂਦਾ ਨਹੀਂ ਗਿਆ, ਕਦੋਂ ਆਉਣਾ?
ਕਦੋਂ ਆਉਣਗੇ ਸੱਚ?
ਬਸ ਕਹਿੰਦਾ ਕਹਿੰਦਾ ਮੈਂ ਛੇਤੀ ਆਉਂਗਾ ਤੇ ਕਹਿੰਦਾ ਨੇਹਾ ਨੂੰ ਲੈ ਕੇ ਜਾਊਂਗਾ ਮੈਂ ਨਾਲ।
ਅੱਛਾ,
ਹਾਂ ਚੱਲ ਨੇਹਾ, ਤੂੰ ਆਰਾਮ ਕਰ, ਮੈਂ ਆਉਣਾ।
ਠੀਕ ਹੈ ਵੀਰੇ। ਭਾਬੀ ਨੂੰ ਕੀ ਹੋ ਗਿਆ? ਸ਼ਾਇਦ ਇਹ ਗੱਲ ਸੁਣ ਕੇ ਉਦਾਸ ਹੋ ਗਈ ਵੀ ਮੈਨੂੰ ਸਿਰਾ ਲੈ ਜਾਊਗਾ, ਨਾਲ ਜਵਾਕ ਵੀ ਜਾਊਗਾ। ਚੱਲ ਕੋਈ ਨਹੀਂ।
ਹਾਏ ਰੱਬਾ, ਕਿਉਂ ਤਰਸਾਈ ਜਾਂਦਾ ਮੈਨੂੰ ਜਵਾਕ ਤੋਂ ਬਿਨਾਂ? ਮੈਨੂੰ ਵੀ ਇੱਕ ਪੁੱਤ ਦੇ ਦੇ, ਮੇਰੀ ਵੀ ਕੁੱਖ ਹਰੀ ਕਰ ਦੇ। ਕਿਉਂ ਮੈਨੂੰ ਲੋਕਾਂ ਤੋਂ ਬਾਂਝ ਕਹਾਉਣਾ? ਮੈਂ ਕੀ ਕਰਾਂ?
ਸੀਰਤ, ਇਹ ਕੀ ਲੱਛਣ ਆ ਗਏ?
ਮੈਂ ਕੀ ਕਿਹਾ ਜੀ? ਮੈਂ ਤਾਂ ਕੁਛ ਕਿਹਾ ਹੀ ਨਹੀਂ ਕਿਸੇ ਨੂੰ।
ਕਿਹਾ ਕਿਉਂ ਨਹੀਂ ਤੂੰ ਉੱਥੋਂ ਉੱਠ ਕੇ ਆ ਗਈ? ਨੇਹਾ ਨੂੰ ਸਾਰਾ ਕੁਝ ਪਤਾ ਲੱਗ ਗਿਆ।
ਮੈਂ ਕੀ ਕਰਾਂ ਜੀ, ਮੇਰੀ ਮਮਤਾ ਅੰਦਰੋਂ ਜਾਗ ਰਹੀ ਹੈ, ਹਲੂਰੇ ਮਾਰਦੀ ਹੈ। ਮੈਂ ਜਵਾਕ ਤੋਂ ਬਿਨਾਂ ਨਹੀਂ ਰਹਿ ਸਕਦੀ।
ਕਮਲ ਗਏ, ਜੇ ਉਹਦੇ ਜਵਾਕ ਨੂੰ ਕੁਝ ਹੋ ਗਿਆ ਨਾ, ਸਾਰੀ ਗੱਲ ਤੇਰੇ ਤੇ ਆ ਜਾਊਗੀ।
ਜੀ ਮੈਂ ਉਹਦੇ ਜਵਾਕ ਨੂੰ ਕੀ ਕਰਨਾ ਜੀ? ਮੈਂ ਤਾਂ ਉਹਦੇ ਜਵਾਕ ਨੂੰ ਆਪਦੇ ਪੁੱਤਾਂ ਵਾਂਗੂ ਰੱਖੂੰਗੀ। ਨੇਹਾ ਨਾਲ ਤੁਸੀਂ ਗੱਲ ਕਰ ਲਓ ਨਾ ਵੀ ਆਪਾਂ ਨੂੰ ਦੇ ਦਿਓ ਜਵਾਕ।
ਬਸ ਹੁਣ ਕੀ ਗੱਲ ਕਰਨੀ ਆ, ਫੌਜੀ ਆਊਗਾ ਪੰਜ ਸੱਤ ਦਿਨਾਂ ਤੱਕ, ਉਹ ਲੈ ਜਾਊਗਾ ਉਹਨਾਂ ਨੂੰ। ਕੋਈ ਨਾ, ਤੂੰ ਫਿਕਰ ਨਾ ਕਰ, ਫਿਰ ਨਾ ਆਪਾਂ ਤੈਨੂੰ ਵਧੀਆ ਡਾਕਟਰ ਤੋਂ ਦਵਾਈ ਦਵਾਵਾਂਗੇ।
ਮੈਂ
ਬੇਬੇ, ਬੇਬੇ।
ਹਾਂ ਪੁੱਤ।
ਕਿੱਥੇ ਸੀ?
ਆ ਇੱਥੇ ਹੀ ਆ ਪੁੱਤ, ਮੈਂ ਤਾਂ ਕਿਤੇ ਗਈ ਨਹੀਂ।
ਅੱਛਾ।
ਹਾਂ ਦੱਸ।
ਮੈਂ ਤਾਂ ਤੇਰੇ ਨਾਲ ਗੱਲ ਕਰਨੀ ਸੀ ਇੱਕ।
ਦੱਸ ਪੁੱਤ, ਕੀ ਗੱਲ ਹੈ?
ਬੇਬੇ, ਤੁਸੀਂ ਪਿੰਡ ਚਲੇ ਜਾਓ।
ਕਿਉਂ, ਕੀ ਗੱਲ ਪੁੱਤ?
ਬੇਬੇ ਦੇਖੋ, ਤੁਹਾਨੂੰ ਵੀ ਪਤਾ ਆਪਣੀ ਨਿੰਮੋ ਦੀ ਪੜ੍ਹਾਈ ਨਾ ਖਰਾਬ ਹੋਈ ਜਾਂਦੀ ਹੈਗੀ ਐ, ਉਹਦੀਆਂ ਕਿੰਨੀਆਂ ਛੁੱਟੀਆਂ ਵੱਜੀ ਜਾਂਦੀਆਂ ਨੇਗੀਆਂ। ਤੇ ਦੂਜੀ ਗੱਲ, ਤੁਹਾਨੂੰ ਪਤਾ ਆਪਣਾ ਕਿੰਨਾ ਵੱਡਾ ਘਰ ਹੈਗਾ, ਉਹ ਹੁਣ ਬੰਦ ਪਿਆ ਗਾ, ਸਾਰਾ ਸੁੰਨਾ ਸੁੰਨਾ ਗਾ। ਤੇ ਜੇ ਸੀਰਾ ਆਊਗਾ, ਦੇਖ ਕੇ ਕੀ ਕਹੂਗਾ ਵੀ ਘਰੇ ਜਿੰਦਾ ਲੱਗਿਆ ਪਿਆ ਗਾ, ਉਹ ਤਾਂ ਬਹੁਤ ਦੁਖੀ ਹੋ ਜਾਊਗਾ।
ਪੁੱਤ, ਉਹ ਤਾਂ ਤੇਰੀ ਗੱਲ ਠੀਕ ਹੈ, ਪਰ ਪਤਾ ਕੀ ਹੈ, ਸੀਰਤ ਕਿਵੇਂ ਸਾਂਭੂਗੀ ਨਾਲੇ ਤੈਨੂੰ, ਨਾਲੇ ਜਵਾਕ ਨੂੰ, ਨਾਲੇ ਸਾਰਾ ਘਰ ਦਾ ਕਰੂਗੀ।
ਉਹ ਬੇਬੇ, ਤੁਸੀਂ ਫਿਕਰ ਨਾ ਕਰੋ, ਮੈਂ ਆਪੇ ਸਾਂਭ ਲੂੰਗੀ।
ਚਲ ਦੇਖ ਲੈ ਪੁੱਤ, ਜਿਵੇਂ ਤੁਹਾਡੀ ਸਲਾਹ, ਮੈਂ ਤਾਂ ਵਗ ਜਾਂਦੀ ਹਾਂ ਫਿਰ।
ਤੁਸੀਂ ਬੇਫਿਕਰ ਹੋ ਕੇ ਜਾਓ।
ਚੱਲ ਠੀਕ ਹੈ ਪੁੱਤ ਫਿਰ।
ਕੋਈ ਨਹੀਂ ਬੇਬੇ, ਮੈਨੂੰ ਸਾਂਭ ਲੂਗੀ ਭਾਬੀ ਆਪੇ।
ਤੇ ਫਿਰ ਨਿੰਮੋ ਦੇ ਕੱਪੜੇ ਕੁੱਪੜੇ ਕਿੱਥੇ ਨੇ? ਪਾ ਲਾਂ ਮੈਂ ਵੀ ਫਿਰ।
ਉਹ ਹਾਂ, ਉੱਧਰ ਹੀ ਪਏ ਨੇ, ਧੋਤੇ ਪਏ ਨੇ, ਭਾਬੀ ਨੇ ਧੋਤੇ ਸੀ।
ਅੱਛਾ, ਹਾਂ ਪਾ ਦੇ ਪੁੱਤ ਫਿਰ, ਚੱਲ ਚੱਲ ਜਾਂਦੇ ਹਾਂ, ਤੁਹਾਡੀ ਖੁਸ਼ੀ ਹੈ, ਮੈਨੂੰ ਤਾਂ ਐ ਵੀ ਤੂੰ ਔਖੀ ਹੋਵੇਂਗੀ।
ਕੋਈ ਨਾ ਬੇਬੇ, ਉਹ ਤਾਂ ਮੈਂ ਪਾ ਦਣੀ ਆ। ਨਹੀਂ ਨਹੀਂ ਬੇਬੇ, ਮੈਂ ਕਿਉਂ ਔਖੀ ਹੋਊਂਗੀ? ਮੈਂ ਨੇਹਾ ਤੇ ਜਵਾਕ ਨੂੰ ਆਪੇ ਸਾਂਭ ਲੂੰਗੀ।
ਚੱਲ ਠੀਕ ਹੈ ਫਿਰ ਪੁੱਤ, ਹੋਰ ਕੀ ਚਾਹੀਦਾ। ਚੱਲ ਕੱਪੜੇ ਪਾ ਦੇ ਫਿਰ ਨੇਹਾ ਦੇ, ਹੈਂ, ਤੇ ਮੈਂ ਵੀ ਆਪਦੇ ਕੱਪੜੇ ਇਕੱਠੇ ਕਰ ਲਾਂ ਹਨਾ।
ਠੀਕ ਹੈ ਮੈਂ ਹਾਂ, ਠੀਕ ਹੈ ਬੇਬੇ।
ਹਾਂ ਬੇਬੇ, ਤੂੰ ਮੇਰੇ ਬਾਰੇ ਕੁਝ ਗਲਤ ਨਾ ਸੋਚੀ ਵੀ ਨੇਹਾ ਨੇ ਤੈਨੂੰ ਕਿਉਂ ਭੇਜਤਾ। ਭਾਬੀ, ਤੇਰੇ ਲਈ ਤਾਂ ਮੈਨੂੰ ਇਹ ਸਭ ਕਰਨਾ ਹੀ ਪੈਣਾ ਸੀ, ਤੇਰੇ ਦਿਲ ਦੀ ਇੱਛਾ ਪੂਰੀ ਜੋ ਕਰਨੀ ਸੀ ਮੈਂ। ਹੁਣ ਭਾਬੀ, ਤੇਰੀ ਇੱਛਾ ਪੂਰੀ ਹੋ ਜੂਗੀ। ਹੂੰ, ਗੱਲਾਂ ਕਰਦਾ।
ਮੰਮੀ, ਹੁਣ ਤਾਂ ਤੁਸੀਂ।
ਕਦੋਂ ਆਉਂਗੇ ਪਿੰਡ?
ਆਉਂਗੀ ਪੁੱਤ, ਮੈਂ ਜਲਦੀ ਆਉਂਗੀ, ਥੋੜੇ ਦਿਨ ਤੱਕ ਆ ਜਾਊਂਗੀ।
ਮੇਰਾ ਤਾਂ ਕਾਕੂ ਬਿਨਾਂ ਜੀ ਨਹੀਂ ਲੱਗਣਾ।
ਲੈ, ਇਹਨੂੰ ਵੀ ਨਾਲ ਲੈ ਕੇ ਆਉਂਗੀ।
ਚੰਗਾ ਪੁੱਤ, ਜਾਂਦੇ ਹਾਂ ਫਿਰ।
ਠੀਕ ਹੈ ਬੇਬੇ, ਹੂੰ, ਧਿਆਨ ਰੱਖਿਓ।
ਤੇ ਪੁੱਤ, ਤੂੰ ਕਾਕੂ ਦਾ ਖਿਆਲ ਰੱਖੀ, ਚੰਗਾ?
ਹਾਂਜੀ, ਕੋਈ ਨਹੀਂ, ਹੈਗੀ ਆ ਭਾਬੀ, ਆਪੇ ਰੱਖੂਗੀ ਧਿਆਨ ਤਾਂ।
ਹਾਂ ਹਾਂ, ਇਹ ਤਾਂ ਮੈਨੂੰ ਪਤਾ ਹੀ ਹੈ।
ਹੂੰ।
ਤੇ ਤੂੰ ਵੀ ਛੇਤੀ ਆ ਜੀ ਪੁੱਤ।
ਕੋਈ ਨਹੀਂ ਬੇਬੇ, ਮੈਂ ਆ ਜਾਊਂਗੀ, ਬਸ ਥੋੜੇ ਦਿਨਾਂ ਦਾ ਹੀ ਔਖਾ ਹੈਗਾ।
ਹੋਰ ਸਾਡਾ ਵੀ ਜੀ ਨਹੀਂ ਲੱਗਣਾ। ਹਾਂ
ਕੋਈ ਨਾ ਬੇਬੇ, ਭੇਜ ਦਾਂਗੇ ਟਾਈਮ ਨਾਲ, ਐਵੇਂ ਨਾ ਸੰਸਾ ਕਰੀ ਜਾਓ।
ਪੁੱਤ, ਸਾਰਾ ਕੰਮ ਨਾ ਤੇਰੇ ਸਿਰ ਪਾ ਗਿਆ, ਮੈਨੂੰ ਤਾਂ ਤੇਰੀ ਫਿਕਰ ਆ ਹੁਣ।
ਕੁਛ ਨਹੀਂ ਹੁੰਦਾ, ਕੋਈ ਨਾ ਮੈਂ ਸਾਂਭ ਸੰਭਾਲ ਕਰ ਲੂੰਗੀ। ਨਾਲ ਤੁਸੀਂ ਕਿੰਨਾ ਕਰੀ ਜਾਓਗੇ, ਤੁਹਾਡੇ ਤੋਂ ਕਿਹੜਾ ਇੰਨਾ ਕੰਮ ਹੁੰਦਾ ਹੈ?
ਚਲੋ ਉਹ ਤਾਂ ਠੀਕ ਹੈ ਪੁੱਤ, ਜਾਪੇ ਦਾ ਕੰਮ ਬਹੁਤ ਵੱਡਾ ਹੁੰਦਾ, ਮਾੜਾ ਮੋਟਾ ਨਹੀਂ ਹੁੰਦਾ।
ਕੋਈ ਨਾ ਬੇਬੇ, ਦੇਖ ਲੈ ਲੈਨੇ ਹਾਂ, ਫਿਕਰ ਕਰੀ ਜਾਂਦੀ ਤੇਰੀ ਸੱਸ ਤਾਂ।
ਹੋਰ ਹੁਣ।
ਬੇਬੇ ਤਾਂ ਹੀ ਫਿਕਰ ਕਰੀ ਜਾਂਦੀ, ਬੇਬੇ ਕੁਛ ਨਹੀਂ ਹੁੰਦਾ।
ਇਹਦੇ ਵਿੱਚ ਸਾਰੇ ਕੱਪੜੇ ਪਾਤੇ ਬੇਬੇ ਮੈਂ ਤੁਹਾਡੇ।
ਚੱਲ ਚੰਗਾ। ਨਿੰਮੋ ਦੇ ਪਾਤੇ ਨਾ?
ਹਾਂਜੀ ਪਾਤੇ।
ਚੱਲ ਠੀਕ ਹੈ।
ਚੱਲ ਧਿਆਨ ਨਾਲ ਜਾਈਓ, ਫੋਨ ਕਰ ਦਿਓ ਪਹੁੰਚ ਕੇ।
ਨਿੰਮੂ, ਆਪਦਾ ਧਿਆਨ ਰੱਖੀ ਚੰਗਾ, ਬੇਬੇ ਨੂੰ ਤੰਗ ਨਾ ਕਰੀ।
ਚੱਲ ਠੀਕ ਹੈ ਪੁੱਤ, ਖਿਆਲ ਰੱਖਿਓ ਆਪਦਾ, ਚੰਗਾ?
ਹਾਂਜੀ ਬੇਬੇ। ਹਾਂਜੀ ਹਾਂ, ਧਿਆਨ ਨਾਲ ਜਾਇਓ।
ਠੀਕ ਹੈ, ਚੱਲ ਚੱਲ।
ਬਹਿ ਜਾ ਨੇਹਾ ਤੂੰ ਇੱਥੇ। ਮੈਂ ਤਾਂ ਨਾ ਹੀ ਕਹਿੰਦੀ ਸੀ, ਤੈਨੂੰ ਚਾਹ ਲਿਆ ਕੇ ਦੇਵਾਂ?
ਨਾ ਨਾ ਭਾਬੀ, ਮੈਂ ਨਹੀਂ ਕੁਛ ਵੀ ਖਾਣਾ ਪੀਣਾ।
ਦੁੱਧ 'ਚ ਪੱਤੀ ਜੀ ਪਾ ਕੇ ਲਿਆ ਦਨੀ ਆ।
ਬਸ ਭਾਬੀ, ਦੁੱਧ ਤੋਂ ਤਾਂ ਮਸਾਂ ਖਹਿੜਾ ਛੁੱਟਿਆ ਮੇਰਾ। ਮੈਂ
ਲੈ ਹੁਣ ਤਾਂ ਤੈਨੂੰ ਹੋਰ ਵੀ ਖਾਣਾ ਪਊਗਾ ਪਤਾ, ਫੇਰ ਹੀ ਤੋਰਾ ਫੇਰਾ ਕਰਿਆ ਜਾਊਗਾ, ਐਵੇਂ ਚੱਕਰ ਖਾ ਕੇ ਡਿੱਗੀ ਜਾਏਂਗੀ।
ਕੋਈ ਨਹੀਂ ਭਾਬੀ, ਹਾਲੇ ਕੁਛ ਨਹੀਂ ਖਾਣਾ ਮੈਂ।
ਵਧੀਆ ਕੀਤਾ ਬੇਬੇ ਤੇ ਨਿੰਮੋ ਨੂੰ ਭੇਜਤਾ।
ਹਾਂ ਭਾਬੀ, ਤੁਸੀਂ ਮੈਨੂੰ ਪਤਾ ਸੀਗਾ ਵੀ ਤੁਸੀਂ ਹੈਗੇ ਤਾਂ ਹੈਗੇ ਹੋ, ਸੰਭਾਲ ਲਓਗੇ ਆਪੇ।
ਹੋਰ ਨਾਲੇ ਬੇਬੇ ਐਵੇਂ ਅੱਗੇ ਪਿੱਛੇ ਤੁਰੀ ਫਿਰਦੀ ਸੀ ਤੇਰੇ, ਆਪ ਦਵਾਈ ਬੂਟੀ ਨਹੀਂ ਲੈਂਦੀ ਸੀ ਟਾਈਮ ਨਾਲ।
ਹੋਰ। ਹੂੰ। ਨਾਲੇ ਭਾਬੀ ਪਤਾ ਕੀ ਗੱਲ ਆ, ਇੰਨਾ ਵੱਡਾ ਘਰ ਆ, ਤੁਹਾਨੂੰ ਵੀ ਪਤਾ ਗਾ, ਐਵੇਂ ਬੰਦ ਪਿਆ ਗਾ ਉੱਥੇ ਹਨਾ। ਕੱਲ੍ਹ ਨੂੰ ਜੇ ਸਿਰੇ ਆਉਂਦਾ ਵੀ ਹੈਗਾ, ਮੁੜ ਕੇ ਫਿਰ ਉਹਦਾ ਮਨ ਬਾਹਲਾ ਦੁਖੀ ਹੋ ਜਾਊਗਾ, ਉਹ ਕਹੂਗਾ ਘਰੇ ਤੁਸੀਂ ਜਿੰਦਾ ਲਾ ਰੱਖਿਆ ਗਾ, ਆਇਆ ਗਿਆ ਵੀ ਅਗਲਾ ਹੀ ਮੁੜ ਜਾਂਦਾ ਹੋਊਗਾ।
ਹਾਂ ਸਹੀ ਕੀਤਾ ਤੂੰ।
ਹੋਰ ਤਾਂ ਹੀ ਮੈਂ ਬੇਬੇ ਨੂੰ ਭੇਜਤਾ, ਨਾਲੇ ਨਿੰਮੋ ਦੀ ਪੜ੍ਹਾਈ ਖਰਾਬ ਹੋਈ ਜਾਂਦੀ ਹੈਗੀ।
ਹੋਰ ਜਵਾਕੜੀ ਇੱਥੇ ਬੈਠੀ ਸੀਗੀ, ਕੀ ਕਹਿੰਦੀ ਸੀ?
ਉਹਦੀ ਹੁਣ ਪੰਜਵੀਂ ਬੋਰਡ ਦੀ ਹੈ ਭਾਬੀ, ਤੈਨੂੰ ਵੀ ਪਤਾ, ਐਵੇਂ ਮੁੜ ਕੇ ਪੇਪਰਾਂ 'ਚ ਰਹਿ ਗਈ, ਫਿਰ ਹੋਰ ਟੈਨਸ਼ਨ ਨਹੀਂ ਮੈਨੂੰ ਮੁੱਕਣੀ।
ਹਾਂ ਉਹੀ ਤਾਂ ਗੱਲ ਆ, ਪਹਿਲੇ ਨਹੀਂ ਸਿਆਪਾ ਹੋਰ ਕੰਮ ਮੁੱਕੇ, ਵਿਚਾਰੀ ਦਾ ਧਿਆਨ ਨਹੀਂ ਰਿਹਾ ਪੜ੍ਹਾਈ 'ਚ।
ਹੋਰ। ਹੋਰ ਪਹਿਲਾਂ ਤੁਹਾਨੂੰ ਪਤਾ ਗਾ।
ਆ, ਬੇਬੇ ਨੂੰ ਕਹਿੰਦੀ ਟਿਊਸ਼ਨ ਲਾ ਦੂਗੀ ਉਹਨੂੰ।
ਹਾਂ, ਭਾਬੀ ਤੈਨੂੰ ਪਤਾ ਤਾਂ ਹੈਗਾ ਹੁਣ ਗਈ ਹੈਗੀ, ਹਜੇ ਤਾਂ ਕੰਮ ਕੁੰਮ ਪੂਰਾ ਕਰੂਗੀ ਆਪਦਾ ਜਾ ਕੇ, ਫੇਰ ਕਿਤੇ ਜਾ ਕੇ ਟਿਊਸ਼ਨ ਲੱਗੂਗੀ ਉਹ।
ਇਹ ਤਾਂ ਹੈ।
ਹੂੰ। ਚੱਲ ਭਾਬੀ, ਮੈਂ ਤਾਂ ਜਾਂਦੀ ਅੰਦਰ, ਨਾਲੇ ਇਹਨੂੰ ਵੀ ਗਰਮੀ ਲੱਗਦੀ ਹੋਊਗੀ।
ਹੋਰ ਅੰਦਰ ਬਹਿ ਜਾ। ਮੈਂ ਕਹਿੰਦੀ ਸੀ ਤੈਨੂੰ ਕੁਛ ਲਿਆ ਕੇ ਦੇਵਾਂ?
ਨਾ ਨਾ ਭਾ ਕੋਈ ਨਹੀਂ, ਜੇ ਭਾਬੀ ਮੈਂ ਖਾਣਾ ਹੋਊਗਾ ਮੈਂ ਤੈਨੂੰ ਦੱਸ ਦੂੰਗੀ।
ਲਿਆ ਦਨੀ ਆ ਕੁਛ ਬਣਾ ਕੇ।
ਚੰਗਾ।
ਚੱਲ ਠੀਕ, ਕੋਈ ਫਰੂਟ ਲਿਆ ਦਨੀ ਆ ਕੱਟ ਕੇ।
ਨਹੀਂ, ਮੈਂ ਕੋਈ ਨਹੀਂ ਦੱਸ ਦੂੰਗੀ ਫਿਰ।
ਕਮਲੀ ਜੀ ਕੁਛ ਨਹੀਂ ਖਾਂਦੀ, ਐਵੇਂ ਮੂੰਹ ਮਾਰ।
ਹਮ, ਚੁੱਪ ਹੋ ਜਾ ਪੁੱਤ, ਕਾਹਤੋਂ ਰੋਈ ਜਾਂਦਾ?
ਭਾਬੀ, ਲੈ ਮੈਨੂੰ ਫੜਾ, ਇਹਨੂੰ ਭੁੱਖ ਲੱਗੀ ਹੈਗੀ, ਦੁੱਧ ਪਿਆ ਦਾ ਲੈ।
ਕੋਈ ਨਾ ਨੇਹਾ, ਪਿਆ ਦੀ।
ਭਾਬੀ, ਬਾਹਲੀ ਰਿਹਾੜ ਕਰੀ ਜਾਂਦਾਗਾ, ਫਿਰ ਕੋਈ ਨਹੀਂ ਚੱਕ ਲਈ।
ਕੋਈ ਨਾ, ਫੜ ਲਈ, ਇੱਕ ਮਿੰਟ ਰੁਕ ਜਾ।
ਭਾਬੀ, ਮੰਨ ਲਾ, ਫਿਰ ਕੋਈ ਨਹੀਂ ਖੜਾ ਲਈ। ਦੇਖੀ, ਭੁੱਖ ਲੱਗੀ ਆ ਉਹਨੂੰ।
ਨੇਹਾ, ਮੈਂ ਚੁੱਪ ਕਰਾਈ ਜਾਂਦੀ ਆ ਨਾ ਜਵਾਕ ਨੂੰ, ਤੂੰ ਐਂ ਕਾਹਤੋਂ ਕਰੀ ਜਾਂਦੀ ਆ?
ਭਾਬੀ, ਉਹ ਤੜਫੀ ਜਾਂਦਾਗਾ, ਫੜਾ ਦਿੰਦੀ।
ਨੇਹਾ, ਐਂ ਕਾਹਤੋਂ ਕਰੀ ਨੀ? ਜੇ ਦੋ ਮਿੰਟ ਚੱਕ ਲੈ ਜਵਾਕ, ਫੇਰ ਕੀ ਹੋ ਗਿਆ?
ਸਿਰ ਤੇ ਤੈਨੂੰ ਸੁਣਦਾ ਨਹੀਂ ਨੇਹਾ ਨੇ ਕੀ ਕਿਹਾਗਾ? ਫੜਾ ਉਹਨੂੰ।
ਵੀਰੇ, ਤੁਸੀਂ ਐਂ ਕਿਉਂ ਕਹਿਤਾ? ਭਾਬੀ ਨੂੰ ਦੁੱਖ ਲੱਗਿਆ ਹੋਊਗਾ।
ਕੋਈ ਨਾ ਨੇਹਾ।
ਭਾਬੀ, ਮੈਂ ਸਮਝ ਸਕਦੀ ਹਾਂ, ਤੈਨੂੰ ਵੀ ਮਾਂ ਦੀ ਮਮਤਾ ਜਾਗਦੀ ਆ, ਪਰ ਭਾਬੀ, ਮੇਰੀ ਕੀ ਗਲਤੀ ਆ? ਤੈਨੂੰ ਵੀ ਪਤਾ ਰੋਈ ਜਾਂਦਾ ਸੀ। ਕੋਈ ਨਹੀਂ ਭਾਬੀ, ਮੈਂ ਤੇਰੇ ਬਾਰੇ ਜ਼ਰੂਰ ਸੋਚੂੰਗੀ।
ਕੀ ਦੋ ਮਿੰਟ ਜਵਾਕ ਚੱਕ ਲੈ, ਕਿਵੇਂ ਬੋਲਣ ਲੱਗ ਗਏ ਆ ਕੇ। ਫੇਰ ਕੀ ਹੋ ਗਿਆ ਜੇ ਮੈਂ ਜਵਾਕ ਚੱਕ ਕੇ ਰੱਖਿਆ ਸੀ ਤਾਂ?
ਸਿਰ ਤੈਨੂੰ ਪਤਾ ਨਹੀਂ ਲੱਗਦਾ ਜੋ ਤੈਨੂੰ ਨੇਹਾ ਕਹੀ ਜਾਂਦੇ ਵੀ ਜਵਾਕ ਇੱਧਰ ਫੜਾ ਦੇ?
ਯਾਰ, ਮੈਂ ਚੱਕ ਹੀ ਰੱਖਿਆ ਸੀ, ਮੈਂ ਚੁੱਪ ਕਰਵਾਈ ਤੇ ਜਾਂਦੀ ਸੀ ਜਵਾਕ ਨੂੰ।
ਕਰਾਈ ਜਾਂਦੇ ਸੀ ਚੁੱਪ, ਉਹ ਤੈਨੂੰ ਕਹੀ ਜਾਂਦੇ ਨੇ ਫੜਾ ਦੇ ਮੈਨੂੰ।
ਫੜਾ ਤਾਂ ਦਿੱਤਾ ਫਿਰ ਮੈਂ। ਨਾਲੇ ਮੈਂ ਤੁਹਾਡੇ ਨਾਲ ਗੱਲ ਕਰਨੀ ਹੈ।
ਹਾਂ ਦੱਸ, ਕੀ ਗੱਲ ਕਰਨੀ ਆ? ਪਰ ਫਾਲਤੂ ਭਕਾਈ ਨਹੀਂ ਮਾਰਨੀ।
ਮੈਂ ਕਹਿੰਦੀ ਸੀ ਜੀ, ਨੇਹਾ ਦੀ ਤਾਂ ਕੁੱਖ ਹਰੀ ਹੈ ਜੀ, ਉਹ ਤਾਂ ਹੋਰ ਨੂੰ ਵੀ ਜਵਾਕ ਨੂੰ ਜਨਮ ਦੇ ਸਕਦੀ ਹੈ। ਮੇਰੇ ਤਾਂ ਵਾਹਿਗੁਰੂ ਨੇ ਮੱਥੇ ਤੇ ਕਲੰਕ ਲਾ ਰੱਖਿਆ ਬਾਂਝ ਦਾ। ਮੇਰਾ ਕੀ ਪਤਾ ਮੇਰੇ ਜਵਾਕ ਹੋਊਗਾ ਕਿ ਨਹੀਂ।
ਫਿਰ ਹੁਣ ਤੂੰ ਕੀ ਚਾਹੁੰਦੀ ਹੈ?
ਮੈਂ ਕਹਿੰਦੀ ਸੀ ਜੀ, ਕਿਉਂ ਨਾ ਆਪਾਂ ਨੇਹਾ ਨਾਲ ਗੱਲ ਕਰੀਏ ਕਿ ਉਹ ਆਪਦਾ ਜਵਾਕ ਆਪਾਂ ਨੂੰ ਦੇ ਦੇ।
ਤੂੰ ਪਾਗਲ ਹੈ ਯਾਰ, ਐਂ ਕਿਵੇਂ ਦੇ ਦੂਗੀ ਉਹ?
ਤੁਸੀਂ ਤਾਂ ਗੱਲ-ਗੱਲ ਤੇ ਐਂ ਬੋਲਣ ਲੱਗ ਜਾਂਦੇ ਹੋ। ਕਦੇ ਸੋਚਿਆ ਮੇਰੇ ਬਾਰੇ? ਕਦੇ ਐਂ ਸੋਚਿਆ ਵੀ ਸਾਡੇ ਵੀ ਜਵਾਕ ਹੋਵੇ? ਬਸ ਤੁਹਾਨੂੰ ਤਾਂ ਉੱਚੀ ਬੋਲਣਾ ਆਉਂਦਾ ਹੈ।
ਉਹ ਯਾਰ ਐਂ ਜਵਾਕ ਕਿਵੇਂ ਦੇ ਦੂਗੀ? ਇੱਕ ਮਾਂ ਉਹਦਾ ਦੂਜੇ ਬੱਚੇ ਨੂੰ ਕਿਵੇਂ ਦੇ ਦੂਗੀ?
ਯਾਰ, ਮੈਂ ਐਂ ਕਹਿੰਦੀ ਆ, ਉਹਦੀ ਤਾਂ ਕੁੱਖ ਹਰੀ ਆ, ਉਹ ਤਾਂ ਹੋਰ ਵੀ ਜਵਾਕ ਹੋ ਸਕਦਾ, ਪਰ ਮੇਰੇ ਕੀ ਪਤਾ ਨਾ ਹੀ ਹੋਵੇ। ਮੈਂ ਤਾਂ ਬਿਨਾਂ ਜਵਾਕ ਤੋਂ ਕਿਵੇਂ ਰਹੂੰਗੀ?
ਉਹ ਯਾਰ ਤੂੰ ਨਾ ਚੰਗਾ ਨਹੀਂ ਸੋਚਦੀ, ਸਾਰਾ ਦਿਨ ਤੇਰੇ ਦਿਮਾਗ ਦੇ ਵਿੱਚ ਪੁੱਠੀਆਂ ਸਿੱਧੀਆਂ ਗੱਲਾਂ ਆਉਂਦੀਆਂ ਰਹਿੰਦੀਆਂ ਨੇ।
ਪਲੀਜ਼ ਮੰਗੇ, ਮੰਨ ਜਾਣਾ, ਨੇਹਾ ਨਾਲ ਗੱਲ ਕਰ ਲੈ, ਮੈਂ ਤੇਰੇ ਮੂਹਰੇ ਹੱਥ ਜੋੜਦੀ ਆ।
ਉਹ ਮੈਥੋਂ ਨਹੀਂ ਹੁੰਦੀ ਕੋਈ ਗੱਲ ਗੁੱਲ, ਸਾਰਾ ਦਿਨ ਪੁੱਠਾ ਸਿੱਧਾ ਚੱਲਦਾ ਰਹਿੰਦਾ ਤੇਰੇ ਦਿਮਾਗ 'ਚ।
ਗੱਲ ਕਿਉਂ ਨਹੀਂ ਹੁੰਦੀ? ਇੱਕ ਵਾਰ ਕਰਕੇ ਤਾਂ ਵੇਖ ਲੈ। ਪੁੱਠਾ ਸਿੱਧਾ ਕੀ ਚੱਲਣਾ, ਜਵਾਕ ਦੀ ਗੱਲ ਕੀਤੀ ਹੈ ਮੈਂ ਤਾਂ।
ਉਹ ਤੈਨੂੰ ਸਮਝ ਨਹੀਂ ਹੁੰਦੀ ਇੱਕ ਵਾਰੀ ਕਹੇ ਤੋਂ?
ਮੰਗੇ, ਮੈਂ ਤੇਰੇ ਪੈਰ ਹੀ ਡਿੱਗਦੀ ਆ, ਪਲੀਜ਼ ਉਹਨਾਂ ਨਾਲ ਗੱਲ ਕਰ ਲਾ ਜਵਾਕ ਦੀ। ਐਂ ਕਿਉਂ ਕਰਦਾ ਮੇਰੇ ਨਾਲ?
ਉਹ ਮੈਂ ਆਪਦੀ ਭੈਣ ਨਾਲ ਐ ਨਹੀਂ ਕਰ ਸਕਦਾ।
ਤੇ ਮੇਰੇ ਬਾਰੇ ਤਾਂ ਸੋਚ ਲੈ, ਮੈਂ ਕੀ ਕਰੂੰਗੀ ਜਵਾਕ ਤੋਂ ਬਿਨਾਂ?
ਉਹ ਮੈਨੂੰ ਨਹੀਂ ਪਤਾ, ਜੋ ਕੁਛ ਕਰਨਾ ਤੂੰ ਕਰ।
ਫਿਰ ਮੈਂ ਤਾਂ ਜਵਾਕ ਲੈ ਕੇ ਹੀ ਰਹੂੰਗੀ ਨੇਹਾ ਤੋਂ।
ਐਂ ਕਿਵੇਂ ਲੈ ਲੇਂਗੀ ਤੂੰ?
ਐਂ ਲੈ ਲੂੰਗੀ ਮੈਂ ਤਾਂ, ਨੇਹਾ ਨੂੰ ਕਹਿ ਦੂੰਗੀ ਵੀ ਮੈਨੂੰ ਜਵਾਕ ਦੇ ਦੇ ਤੇਰਾ। ਤੁਸੀਂ ਨਹੀਂ ਗੱਲ ਕਰਨੀ, ਮੈਂ ਆਪੇ ਕਰ ਲੂੰਗੀ ਨੇਹਾ ਨਾਲ ਗੱਲ।
ਨਾ ਮੈਂ ਫੌਜੀ ਨੂੰ ਕੀ ਕਹੂੰਗਾ ਵੀ ਅਸੀਂ ਸਮਾਈ ਲੈਤੀ ਹੈਗੀ ਤੂੰ, ਵੀ ਜਵਾਕ ਸਾਹਮਣੇ ਸੀਗਾ ਤੇਰਾ ਤਾਂ ਕਰਕੇ ਰੱਖ ਲਿਆ।
ਵੀਰੇ, ਕਿਉਂ ਬੋਲੀ ਜਾਂਦੇ ਹੋ ਤੁਸੀਂ ਹੈਂ? ਨਾਲੇ ਮੈਂ ਤੁਹਾਡੇ ਨਾਲ ਜ਼ਰੂਰੀ ਗੱਲ ਕਰਨੀ ਆ, ਬੈਠੋ ਤੁਸੀਂ ਪਹਿਲਾਂ। ਭਾਬੀ, ਲੈ ਭਾਬੀ।
ਨਹੀਂ ਨਹੀਂ ਨੇਹਾ,
ਨਾ ਤੁਸੀਂ ਕਿਉਂ ਰੋਕੀ ਜਾਂਦੇ ਹੋ ਜਦੋਂ ਨੇਹਾ ਜਵਾਕ ਫੜਾਈ ਜਾਂਦੀ ਆ?
ਉਹ ਤੂੰ ਚੁੱਪ ਕਰ ਜਾ।
ਕਿਉਂ ਵੀਰੇ, ਫਿਰ ਕੀ ਹੋ ਜਾਊਗਾ?
ਨੇਹਾ, ਅਸੀਂ ਇਹ ਪਾਪ ਨਹੀਂ ਕਰਨਾ ਹੈਗਾ।
ਵੀਰੇ, ਪਾਪ ਥੋੜੀ ਹੈਗਾ।
ਨੇਹਾ, ਪਾਪ ਹੀ ਹੈਗਾ ਕਿਸੇ ਦਾ ਜਵਾਕ ਖਾਣਾ।
ਵੀਰੇ, ਭਾਬੀ ਨੇ ਮੇਰੇ ਤੋਂ ਖੋਇਆ ਨਹੀਂ ਜਵਾਕ, ਮੈਂ ਭਾਬੀ ਨੂੰ ਆਪਦੀ ਖੁਸ਼ੀ ਲਈ ਦੇ ਰਹੀ ਹਾਂ ਜਵਾਕ ਇਹ।
ਨਹੀਂ ਨੇਹਾ, ਅਸੀਂ ਨਹੀਂ ਲੈਣਾ। ਮੈਂ ਫੌਜੀ ਨੂੰ ਕੀ ਮੂੰਹ ਦਿਖਾਊਂਗਾ?
ਕੋਈ ਨਹੀਂ ਵੀਰੇ, ਮੈਨੂੰ ਪਤਾ ਹੈ ਫੌਜੀ ਨੂੰ ਨਾ ਮੇਰੇ ਤੇ ਪੂਰਾ ਵਿਸ਼ਵਾਸ ਹੈਗਾ, ਉਹਨੂੰ ਮੇਰੇ ਤੇ ਪੂਰਾ ਭਰੋਸਾ ਹੈਗਾ, ਉਹ ਕੁਛ ਨਹੀਂ ਕਹਿੰਦਾ ਮੈਨੂੰ, ਮੈਨੂੰ ਪਤਾ ਨਾ ਉਹਦੇ ਬਾਰੇ। ਉਹ ਤਾਂ ਮੇਰੇ ਨਾਲ ਹਰ ਮੁਸੀਬਤ 'ਚ ਨਾਲ ਖੜਾ ਹੈ ਮੇਰੇ, ਤੇ ਹੁਣ ਕਿਉਂ ਨਹੀਂ ਖੜੂਗਾ? ਨਾਲੇ ਇਹ ਕਿਹੜਾ ਕੋਈ ਮੈਂ ਮਾੜਾ ਕੰਮ ਕਰ ਰਹੀ ਹਾਂ? ਫਿਰ ਕੀ ਹੋਇਆ? ਮੈਨੂੰ ਵੀ ਪਤਾ ਹੈ ਮੇਰੀ ਭਾਬੀ ਕੋਲੇ ਕੋਈ ਜਵਾਕ ਨਹੀਂ ਹੈਗਾ, ਤੇ ਜੇ ਭਾਬੀ ਇਹ ਜਵਾਕ ਰੱਖ ਲੂਗੀ ਫਿਰ ਕੀ ਹੋ ਜਾਊਗਾ?
ਪਰ ਨੇਹਾ, ਅਸੀਂ ਇਹ ਬੱਚਾ ਨਹੀਂ ਲੈਣਾ ਹੈਗਾ, ਤੈਨੂੰ ਕਹਿ ਤਾ ਨਾ ਇੱਕ ਵਾਰ।
ਵੀਰੇ ਨਹੀਂ, ਤੁਸੀਂ ਤਾਂ ਐਵੇਂ ਬੋਲੀ ਜਾਂਦੇ ਹੋ। ਲੈ ਭਾਬੀ।
ਨੇਹਾ, ਮੈਂ ਤੇਰਾ ਅਹਿਸਾਨ ਕਦੇ ਨਹੀਂ ਭੁੱਲ ਸਕਦੀ।
ਨਾ ਨਾ ਭਾਬੀ, ਇਹਨੂੰ ਅਹਿਸਾਨ ਨਹੀਂ ਕਹਿੰਦੇ, ਇਹ ਤਾਂ ਮੇਰਾ ਫਰਜ਼ ਸੀ ਤੇ ਜੋ ਮੈਂ ਪੂਰਾ ਕਰਤਾ। ਨਾਲੇ ਭਾਬੀ, ਤੂੰ ਵੀ ਤਾਂ ਮੇਰਾ ਕਿੰਨਾ ਸਾਥ ਦਿੱਤਾਗਾ ਜਾਪੇ ਦੇ ਵਿੱਚ, ਮੈਨੂੰ ਤੂੰ ਵੀ ਤਾਂ ਸਾਂਭਿਆਗਾ, ਫਿਰ ਕੀ ਹੋ ਗਿਆ ਜੇ ਮੈਂ ਤੈਨੂੰ ਜਵਾਕ ਦੇਤਾ?
Thank you Neha.
ਕੋਈ ਨਹੀਂ ਭਾਬੀ, ਇਹ ਗੱਲ ਕਹਿ ਕੇ ਨਾ ਤੂੰ ਮੈਨੂੰ ਸ਼ਰਮਿੰਦਾ ਨਾ ਕਰ।
ਨੇਹਾ, ਮੈਂ ਤੇਰਾ ਅਹਿਸਾਨ ਕਿਵੇਂ ਮੋੜੂੰਗਾ?
ਲੈ ਵੀਰੇ, ਆਹ ਕਿਹੋ ਜਿਹੀ ਗੱਲ ਕਰਤੀ ਤੁਸੀਂ ਹੈਂ? ਭੈਣ ਭਰਾਵਾਂ ਦੇ ਵਿੱਚ ਵੀ ਕਦੇ ਅਹਿਸਾਨ ਹੁੰਦੇ ਨੇਗੇ? ਆਪਣਾ ਭੈਣ ਭਰਾਵਾਂ ਦਾ ਤਾਂ ਰਿਸ਼ਤਾ ਇਹੋ ਜਿਹਾ ਗਾ, ਅਹਿਸਾਨਾਂ ਦਾ ਨਾਮ ਵੀ ਨਹੀਂ ਆਉਣਾ ਚਾਹੀਦਾ ਹੈਗਾ।
ਨੇਹਾ, ਮੈਨੂੰ ਲੱਗਦਾ ਕਈ ਜਨਮ ਲੱਗ ਜਾਣਗੇ ਮੈਨੂੰ ਤੇਰੇ ਅਹਿਸਾਨ ਤਾਰਨ ਤੇ।
ਨਹੀਂ ਵੀਰੇ, ਬਸ ਵੀਰੇ ਮੈਨੂੰ ਇੱਕੋ ਚੀਜ਼ ਚਾਹੀਦੀ ਆ ਕਿ ਮੇਰੇ ਲਈ ਨਾ ਪੇਕੇ ਘਰ ਦੇ ਗੇਟ ਹਮੇਸ਼ਾ ਖੁੱਲ੍ਹੇ ਰੱਖੀ, ਇਹ ਦਰਵਾਜ਼ਾ ਕਦੇ ਬੰਦ ਨਾ ਹੋਵੇ।
ਤੂੰ ਫਿਕਰ ਨਾ ਕਰ ਭੈਣੇ, ਜੋ ਗਲਤੀਆਂ ਪਹਿਲਾਂ ਹੋ ਗਈਆਂ ਨਾ, ਹੁਣ ਕਦੇ ਵੀ ਨਹੀਂ ਹੋਣਗੀਆਂ ਉਹ।
ਹਾਂ ਵੀਰੇ, ਮੈਨੂੰ ਤੇਰੇ ਤੋਂ ਇਹੋ ਉਮੀਦ ਹੈਗੀ।
ਵਾਹ ਓਏ ਰੱਬਾ, ਤੂੰ ਕੈਸੀ ਖੇਡ ਰਚਾਈ ਹੈ। ਇੱਕ ਤੋਂ ਖੁਸ਼ੀਆਂ ਖੋਹ ਕੇ ਦੂਜੀ ਝੋਲੀ ਪਾਈ ਜਾਂਦਾ। ਚੱਲ ਤੇਰੀਆਂ ਤੂੰ ਹੀ ਜਾਣੇ।
ਮੇਰੇ ਪੁੱਤ ਨੂੰ ਨਵੇਂ ਨਵੇਂ ਕੱਪੜੇ ਲਿਆ ਕੇ ਦਊਂਗੀ, ਮੇਰਾ ਸੋਹਣਾ ਜਿਹਾ ਪੁੱਤ। ਮੁਆ। ਤੇਰੇ ਬਿਨਾਂ ਤਾਂ ਪੁੱਤ ਮੈਂ ਤਰਸੀ ਜਾਂਦੀ ਸੀ, ਮਸਾਂ ਮਿਲਿਆ ਤੂੰ ਮੈਨੂੰ। ਹਮ, ਕੀ ਹੋ ਗਿਆ ਪੁੱਤ? ਹੂੰ?
ਸਿਰੇ, ਮੈਨੂੰ ਮਾਫ ਕਰ ਦਿਓ ਕਿਉਂਕਿ ਮੈਂ ਇੱਕ ਗਲਤੀ ਹੋਰ ਕਰਤੀ, ਪਰ ਇਹ ਕੋਈ ਗਲਤੀ ਨਹੀਂ ਹੈਗੀ। ਤੁਹਾਨੂੰ ਵੀ ਪਤਾ ਭਾਬੀ ਦੇ ਮੇਰੇ ਤੇ ਨਾ ਬਹੁਤ ਅਹਿਸਾਨ ਸੀਗੇ। ਮੈਂ ਅਹਿਸਾਨ ਤਾਂ ਨਹੀਂ ਚੁਕਾ ਸਕਦੀ ਸੀ, ਪਰ ਮੈਂ ਇੱਕ ਫਰਜ਼ ਨਿਭਾਇਆ ਗਾ। ਮੈਨੂੰ ਪਤਾ ਹੈ ਵੀਰੇ ਦੇ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ ਸੀ, ਭਾਬੀ ਕੋਲੇ ਕੋਈ ਜਵਾਕ ਵੀ ਨਹੀਂ ਸੀਗਾ। ਜਦੋਂ ਮੇਰੇ ਕੋਲ ਜਵਾਕ ਹੁੰਦਾ ਸੀ ਨਾ, ਮੈਂ ਭਾਬੀ ਦੀਆਂ ਅੱਖਾਂ ਦੇ ਵਿੱਚ ਆਪ ਦੇਖਿਆ ਸੀ, ਭਾਬੀ ਦੀ ਮਮਤਾ ਤਰਸਦੀ ਸੀਗੀ, ਉਹਦੀ ਰੂਹ ਤੜਫਦੀ ਸੀ ਬੱਚੇ ਲਈ। ਇਸ ਕਰਕੇ ਮੈਂ ਉਹਨਾਂ ਨੂੰ ਬੱਚਾ ਦੇ ਤਾ। ਮੈਨੂੰ ਮਾਫ ਕਰ ਦਿਓ ਤੁਸੀਂ। ਬਸ ਮੈਨੂੰ ਇੰਨਾ ਤਾਂ ਤੁਹਾਡੇ ਤੇ ਵਿਸ਼ਵਾਸ ਹੈਗਾ ਗਾ ਕਿ ਤੁਸੀਂ ਮੈਨੂੰ ਸਮਝੋਗੇ ਮੇਰੀਆਂ ਫੀਲਿੰਗਾਂ ਨੂੰ, ਪਰ ਫਿਰ ਵੀ ਮਨ 'ਚ ਇੱਕ ਡਰ ਜਿਹਾ ਗਾ, ਜੇ ਤੁਸੀਂ ਮੇਰੇ ਨਾਲ ਲੜ ਵੀ ਪਏ ਨਾ, ਮੈਂ ਤਾਂ ਸੱਚੀ ਟੁੱਟ ਜੂੰਗੀ।
ਲੈ ਮੇਰੇ ਪੁੱਤ ਨਹਾ ਤਾਂ ਲਿਆ, ਲੈ ਪੁੱਤ ਤੇਰੇ ਤੇਲ ਦੀ ਮਾਲਿਸ਼ ਕਰਦਾ। ਓਹੋ ਪੁੱਤ, ਕੀ ਹੋ ਗਿਆ? ਕਾਹਤੋਂ ਰੋਣ ਲੱਗ ਗਿਆ ਹੈ?
ਭਾਬੀ, ਲੈ ਇਹਨੂੰ ਦੁੱਧ ਪਿਆ ਦਾਂ, ਦੋ ਘੰਟੇ ਹੋ ਗਏ, ਡਾਕਟਰ ਨੇ ਕਿਹਾ ਸੀ ਦੋ ਘੰਟਿਆਂ ਬਾਅਦ ਦੁੱਧ ਪਿਆਉਣਾ ਗਾ।
ਕੋਈ ਨਾ ਨੇਹਾ, ਤੂੰ ਅੰਦਰ ਚੱਲ, ਮੈਂ ਲੈ ਆਉਣੀ ਆ।
ਭਾਬੀ, ਮੈਂ ਦੁੱਧ ਪਿਆ ਕੇ ਨਾ ਫੜਾ ਦੂੰਗੀ।
ਨੇਹਾ, ਮੈਂ ਤੈਨੂੰ ਕਹਿ ਤਾ ਨਾ ਵੀ ਫੜਾ ਦਨੀ ਆ, ਕੀ ਹੋ ਗਿਆ?
ਭਾਬੀ, ਨਹੀਂ, ਇਹੋ ਜਿਹੀ ਗੱਲ ਨਹੀਂ ਹੈਗੀ, ਮੈਂ ਕਿਹਾ ਰਿਹਾੜ ਬਾਹਲੀ ਕਰੀ ਜਾਂਦਾ।
ਉਹ ਤਾਂ ਨਾ ਮੈਂ ਨਵਾਇਆ ਇਹਨੂੰ, ਤਾਂ ਕਰੀ ਜਾਂਦਾ ਰਿਆੜ, ਭੁੱਖ ਨਹੀਂ ਲੱਗੀ ਨਾਲੇ ਇਹਨੂੰ।
ਭਾਬੀ, ਭੁੱਖ ਲੱਗੀ ਆ, ਮੰਨ ਲਾ ਗੱਲ।
ਨੇਹਾ, ਤੂੰ ਗੱਲ ਕਿਉਂ ਨਹੀਂ ਸੁਣਦੀ? ਜਦੋਂ ਮੈਂ ਤੈਨੂੰ ਇੱਕ ਵਾਰ ਕਹਿ ਹੀ ਦਿੱਤਾ ਵੀ ਲੈ ਆਉਣੀ ਆ।
ਚੱਲ ਕੋਈ ਨਹੀਂ ਭਾਬੀ, ਬਾਅਦ ਚ ਫੜਾ ਦੀ ਮੈਨੂੰ।
ਆਹੋ, ਬਿੰਦ ਝੱਟੇ ਆ ਜਾਂਦੀ ਆ, ਮੈਨੂੰ ਫੜਾ ਦੇ, ਮੈਨੂੰ ਫੜਾ ਦੇ। ਹਾਂ ਪੁੱਤ।
ਭਾਬੀ, ਮੈਨੂੰ ਪਤਾ ਹੈ ਫਤਿਹ ਨੂੰ ਤੂੰ ਪਿਆਰ ਤਾਂ ਬਹੁਤ ਕਰਦੀ ਆ, ਪਰ ਮੈਂ ਵੀ ਮਾਂ ਗੀ, ਮੈਨੂੰ ਪਤਾ ਹੈ ਉਹਨੂੰ ਭੁੱਖ ਲੱਗੀ ਹੈ, ਮੈਂ ਤਾਂ ਹੀ ਆਈ ਸੀ।
ਬੇਬੇ।
ਮੈਨੂੰ ਇਹ ਨਹੀਂ ਸੀਗਾ ਵੀ ਮੈਂ ਤੈਨੂੰ ਦੁੱਖ ਪਹੁੰਚਾਵਾਂ। ਪਤਾ ਨਹੀਂ ਭਾਬੀ ਕਿਉਂ ਤੂੰ ਮੈਨੂੰ ਹਰ ਵਾਰੀ ਭੱਜ ਭੱਜ ਕੇ ਪੈਣ ਲੱਗ ਗਈ, ਪਤਾ ਨਹੀਂ ਕਿਉਂ ਤੂੰ ਪਹਿਲਾਂ ਵਾਂਗੂ ਵਿਵਹਾਰ ਕਰਨ ਲੱਗ ਗਈ ਮੇਰੇ ਨਾਲ।
ਸਿਰ ਤਾਂ ਇਹ ਤੂੰ ਚੰਗਾ ਨਹੀਂ ਕੀਤਾ, ਇੱਕ ਮਾਂ ਤੋਂ ਉਹਦਾ ਬੱਚਾ ਖੋਹ ਲਿਆ, ਬਹੁਤ ਗਲਤ ਕੀਤਾ ਤੂੰ ਇਹ। ਤੈਨੂੰ ਕੀ ਪਤਾ ਗਿਆ ਵੀ ਮਾਂ ਦੀ ਮਮਤਾ ਕੀ ਹੁੰਦੀ ਹੈਗੀ। ਨਾਲੇ ਮੈਂ ਸੀਰੇ ਨੂੰ ਕੀ ਮੂੰਹ ਦਿਖਾਊਂਗਾ? ਮੈਂ ਤਾਂ ਉਹਨੂੰ ਫੋਨ ਕਰਕੇ ਕਿਹਾ ਸੀ ਵੀ ਤੂੰ ਡੈਡੀ ਬਣ ਗਿਆ, ਪਰ ਜਦੋਂ ਉਹ ਆ ਕੇ ਦੇਖੂਗਾ ਫਿਰ ਪਤਾ ਨਹੀਂ ਉਹਦੇ ਦਿਲ 'ਤੇ ਕੀ ਬੀਤੂਗੀ, ਕੀ ਸੋਚੂਗਾ ਮੇਰੇ ਬਾਰੇ ਉਹ ਵੀ ਮੇਰੇ ਨਾਲ ਆਹ ਕੁਛ ਕੀਤਾ ਤੁਸੀਂ, ਬਹੁਤ ਗਲਤ ਕੀਤਾ। ਸਿਰ 'ਤੇ ਤੈਨੂੰ ਰੱਬ ਨੇ ਵੀ ਮਾਫ ਨਹੀਂ ਕਰਨਾ ਕਦੇ ਵੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਬਹੁਤ ਵਧੀਆ ਹੋਵੋਗੇ ਤੇ ਤੁਸੀਂ ਸਾਡਾ ਆਹ ਵਾਲਾ ਐਪੀਸੋਡ ਦੇਖ ਚੁੱਕੇ ਹੋਵੋਗੇ। ਕਿੱਦਾਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬੈਲ ਆਈਕਨ ਜ਼ਰੂਰ ਦਬਾਉਣੀ ਹੈਗੀ ਤਾਂ ਕਿ ਜਿਹੜੇ ਅਸੀਂ ਨਵੇਂ-ਨਵੇਂ ਕਨਸੈਪਟ ਤਿਆਰ ਕਰ ਰਹੇ ਹਾਂ ਉਹ ਤੁਹਾਡੇ ਕੋਲ ਨੋਟੀਫਿਕੇਸ਼ਨ ਤੇ ਪਹਿਲਾਂ ਹੀ ਆ ਜਾਇਆ ਕਰਨ। Thank you so much.